ਹੈਲੋ, ਹਾਂ ਬਾਈ, ਕਿੱਥੇ ਆ?
ਉਹ ਬੁਰਾ ਵੱਡਾ ਬਾਈ ਔਰ ਫੋਨ ਤੇ ਗੱਲ ਕਰੋ। ਆ ਆਪਾਂ ਪਾਰਟੀ ਕਰਨੀ, ਪਾਰਟੀ ਨਹੀਂ ਕਰਦਾ।
ਹਾਂ, ਉਹਨੂੰ ਫੋਨ ਕਰਦੇ ਵੀ ਆਵੇ ਨਾ।
ਉਹ ਖੜਾ ਸਾਹਮਣੇ।
ਹਾਂ,
ਹੋਰ ਉਹ ਕੀ ਕਰੂ? ਉਹ ਉੱਧਰ ਉੱਧਰ ਘੁਮਾ ਕੇ ਚੱਲ ਚੱਲ ਲੂ ਸਾਰੇ ਅੱਜ
ਆ ਰਿਹਾ, ਆ ਰਿਹਾ ਉਹ ਤਾਂ।
ਚੱਲ ਆਉਂਦਾ ਆ ਜਾਂਦੇ। ਮੈਂ ਦੇਖਿਆ ਉਹਨੂੰ ਖੜਾ ਆ ਆ ਵੀ ਨਾ ਆਏ ਨਾ।
ਚੱਲ ਠੀਕ ਆ, ਮੈਂ ਦੇਖਦਾ ਯਾਰ, ਇੱਧਰਲੇ ਘਰੇ ਦੇਖ। ਉਹ ਤੁਸੀਂ ਤਾਂ ਬੈਠੇ ਹੋ, ਮੈਂ ਯਾਰ ਉੱਧਰ ਦੇਖ ਕੇ ਆਇਆ ਤੁਹਾਨੂੰ ਘਰੇ।
ਇੱਧਰ ਆਏ ਹੋਏ ਨੇ ਵੱਡੇ ਬਾਈ। ਬਹਿ ਜਾਓ ਵੱਡੇ ਬਾਈ, ਇੱਧਰ ਆ, ਉੱਧਰ ਯਾਰ।
ਹੋਰ
ਅੱਜ ਤਾਂ ਵੱਡੇ ਬਾਈ ਗੱਲ ਆ ਗਈ।
ਹਾਂ,
ਜਾਂ ਪਾਣੀ ਪੂਣੀ ਲੈ ਕੇ ਆ ਯਾਰ, ਮੈਂ ਤਾਂ ਪਾਣੀ ਵੀ ਨਹੀਂ ਪੀਤਾ ਯਾਰ ਕਿਤੇ।
ਤੂੰ ਤਾਂ ਰਿਸ਼ਤੇਦਾਰੀ ਚ ਗਿਆ ਹੋਇਆ ਸੀ।
ਔਰ ਰਿਸ਼ਤੇਦਾਰੀ 'ਚ ਫਿਰ ਧੁੱਪ ਤਾਂ ਦੇਖ ਲੈ ਕਿੰਨੀ ਪੈ ਰਹੀ ਆ। ਮੈਂ ਮੋਟਰਸਾਈਕਲ ਤੇ ਆ ਗਿਆ, ਇੰਨੀ ਲੱਤਾਂ ਫੁੱਕਦੀਆਂ ਲੋ।
ਕਿੱਧਰ ਜਾਏ ਵੱਡੇ ਬਾਈ ਤੂੰ?
ਮੈਂ ਰਿਸ਼ਤੇਦਾਰੀ 'ਚ ਗਿਆ ਹੋਇਆ ਸੀਗਾ।
ਕਿੱਥੇ ਗਿਆ ਹੋਇਆ ਸੀ?
ਗਿਆ ਹੋਇਆ ਤਾਂ ਰਿਸ਼ਤੇਦਾਰੀ 'ਚ।
ਰਿਸ਼ਤੇਦਾਰੀ ਦਾ ਵੀ ਨਾਮ ਵੀ ਹੋਊ।
ਉਹ ਗਏ ਹੋਏ ਤੇ ਯਾਰ ਦੋਸਤ ਨਾਲ ਗਿਆ ਹੋਇਆ।
ਅੱਛਾ।
ਯਾਰ ਦੋਸਤ, ਅਸੀਂ ਵੀ ਯਾਰ ਦੋਸਤ ਨੇ ਤੇਰੇ।
ਓਏ ਹੁਣ ਸੀਜ਼ਨ ਦਾ ਕੰਮ ਚੱਲ ਰਿਹਾ ਉੱਥੇ, ਮਾੜਾ ਮੋਟਾ ਸਾਫ ਸੂਫ ਜਿਹਾ ਕਰਿਆ ਗਿਆ ਖੇਤਾਂ ਬੰਦੇ ਦਾ।
ਉਹ ਸਾਫ ਸੂਬ।
ਉਹ ਯਾਰ,
ਹੋਰ
ਉਹ ਕੱਲ ਲਾਵਲੀ ਵੀ ਆਏ ਸੀ, ਉਹ ਕਹਿੰਦਾ ਮੇਰੇ ਹੀ ਪੈਸੇ ਦੇਣੇ ਨੇ।
ਲਿਖਾਇਆ।
ਉਹਦੇ ਕਿੰਨੇ ਪੈਸੇ ਦੇਣੇ ਵੱਡੇ ਬਾਈ?
ਠੀਕ ਹੈ।
ਲਾਵਲੀ ਆਏ ਸੀ ਕੱਲ।
ਲਵਲੀ ਕਿਹੜਾ?
ਲਾਵਲੀ ਉਹ ਜਿਹਦਾ ਨਾਂ ਪੱਕਾ ਨਾਂ ਸਤਵੀਰ ਆ।
ਅੱਛਾ, ਤੇ ਉਹਦਾ ਵੀ ਕਰ ਦਾਂਗੇ।
ਹਾਂ, ਉਹ ਕਹਿੰਦਾ ਸੀ।
ਪੈਸੇ ਮੰਗ ਰਹੇ ਤੂੰ, ਤੂੰ ਪੈਸੇ ਦੱਬ ਕੇ ਬੈਠ ਜਾਂਦਾ।
ਦੇ ਦਾਂਗੇ। ਨਹੀਂ, ਜਾਂ ਪਾਣੀ ਪੂਣੀ ਲੈ ਕੇ ਆ ਯਾਰ, ਇੰਨੀ ਲੋ ਪੈ ਰਹੀ ਆ ਯਾਰ।
ਪਾਣੀ ਪੂਣੀ ਪਿਆ ਯਾਰ, ਮਾਲਕ ਆਇਆ ਹੋਇਆ।
ਮਾਰ ਗਿਆ ਤਾਂ।
ਇਹਨੂੰ ਯਾਰ ਕੁਰਸੀ ਤੇ ਕਿਵੇਂ ਬਿਠਾ ਰੱਖਿਆ ਤੈਨੇ ਯਾਰ? ਇਹਨੂੰ ਕ- ਕੰਮ ਕੁੰਮ ਕਰਾਇਆ ਕਰ ਮਾੜਾ ਮੋਟਾ ਇਹ ਤੋਂ ਯਾਰ।
ਇਹ ਊਂ ਬੈਠਾ ਸੀ। ਇਹਨੂੰ ਯਾਰ ਭੇਜਣਾ ਖੇਤ ਆਪਾਂ ਨੇ, ਉਹ ਮ- ਅੱਜ ਤੂੜੀ ਵਾਲੀ ਮਸ਼ੀਨ 'ਚ ਲੱਗ ਰਹੀ ਹੈ ਪਤਾ ਨਹੀਂ। ਵੱਡੇ ਬਾਈ ਦੇਖ ਲੈ ਤੂੰ ਵਗ ਯਾਰ ਖੇਤ, ਇਹ ਵੀ ਨਹੀਂ ਗਿਆ ਹੈਗਾ ਯਾਰ ਕੱਲ ਖੇਤ ਜੀ।
ਅੱਛਾ।
ਹੋਰ।
ਫਿਰ ਖੇਤ ਦਾ ਜਿਹੜਾ ਮਸ਼ੀਨ ਮਸ਼ੂਨ ਚੱਲ ਰਹੀ ਹੋਊ ਯਾਰ, ਗੁਲਾਬ ਵੀ ਯਾਰ।
ਉਹ ਸਾਰਾ ਸਾਰਾ ਡੁੱਲ ਜਾਂਦਾ ਪਾਣੀ।
ਪਾਣੀ ਯਾਰ ਐ ਨਾ ਕਰਿਆ ਕਰ ਯਾਰ, ਛੋਟਾ ਯਾਰ, ਪਾਣੀ ਦੀ ਇੱਜ਼ਤ ਕਰਿਆ ਕਰ।
ਹਾਂ।
ਪੀ ਲਾ, ਪੀ ਲਾ, ਪੀ ਤਾਂ ਲੈ ਸਾਰੇ, ਪੀ ਲਾ, ਪੀ ਲੈ।
ਠੀਕ ਹੈ, ਬਸ ਬਹੁਤਾ ਯਾਰ, ਠੀਕ ਹੈ। ਬਰਫ਼ ਬਹੁਤ ਫਰਕ ਯਾਰ, ਦ- ਦੰਦ ਠਾਰ ਰਿਹਾ ਤਾਂ ਮੈਂ ਦੰਦ ਦੁਖਣ ਲੱਗ ਗਏ।
ਚੰਗ। ਦਾਦਾ ਅਠਾਰੇ ਰਹਿੰਦਾ, ਅਸ ਤਾਂ ਬਹੁਤ ਠੰਡਾ ਪਾਣੀ ਪੀਂਦੇ ਆ।
ਠੰਡਾ ਪਾਣੀ ਨਾ ਪਿਲਾਇਆ ਕਰ ਇੰਨਾ, ਬਿਮਾਰ ਹੋਣ ਦਾ ਖਤਰਾ ਹੁੰਦਾ ਗਾ। ਨਾਰਮਲ ਪਾਣੀ ਦਿਆ ਕਰ ਤੂੰ।
ਨੋਰਮਲ।
ਹਾਂ, ਨਾਰਮਲ।
ਮਲ ਮਲ।
ਤੇ ਫਿਰ ਵੱਡੇ ਬਾਈ ਮਾਰੀ ਖੇਤ ਗੇੜ ਤੂੰ।
ਹਾਂ, ਗੁਲਾਬ ਨੂੰ ਕਰ ਦਿੰਦੇ ਆ ਫੋਨ ਯਾਰ, ਮਸ਼ੀਨ ਤੂੜੀ ਵਾਲੀ ਤੂੜੀ ਕਰਨੀ ਪਈ ਆ ਹੁਣ।
ਗੁਲਾਬ ਗੁਲਾਬ ਤਾਂ ਹਾਲੇ ਆਉਂਦਾ ਨਹੀਂ ਹੈਗਾ।
ਨਾ ਆਜੂ।
ਉਹਦਾ ਗਿਆ ਹੋਇਆ ਨਾਲੇ ਆਪਾਂ ਨੂੰ ਕਹਿ ਗਿਆ ਤੀ।
ਉਹ ਹਾਜੀ ਉਹ ਆਂਦਾ ਆ, ਕਰਾਂਗੇ ਉਹਨੂੰ ਫੋਨ ਵੀ।
ਹਾਂ,
ਫੋਨ ਦੇ ਜਰਾ ਕਰੀ ਉਹਨੂੰ ਫੋਨ।
ਫੋਨ ਮੈਂ ਕਰ ਦੂੰਗਾ, ਤੂੰ ਦੇਖ ਕੇ ਮਾੜਾ ਮੋਟਾ ਉਹ ਕਰ ਦਾਂ।
ਕੀ ਦਿਖਾਏਂਗੇ?
ਆਪਣੇ ਲਸਣ ਲੁਸਣ ਦੇਖ ਲਿਆ ਇਕੱਠੇ ਕੁੱਠੇ?
ਕੱਲ ਦੇਖ ਕੇ ਤਾਂ ਆਇਆ ਯਾਰ, ਕੱਲ ਤੂੰ ਨਹੀਂ ਆਇਆ।
ਦੇਖਿਆ ਇਹ ਲਸਣ ਲੁਸਣ?
ਕੱਲ ਗਿਆ ਤਾਂ ਹੋਇਆ ਤੀ ਯਾਰ ਰਿਸ਼ਤੇਦਾਰੀ ਚ।
ਲਸਣ ਲੁਸਣ ਵੀ ਹੁਣ ਹੋਇਆ ਪਿਆ ਹੈਗਾ।
ਗੇੜਾ ਮਾਰ ਕੇ ਤੂੰ ਤੈਨੂੰ ਕਹਿ ਦੀ ਵੀ ਉੱਥੇ।
ਤੇ ਕੀ ਤੇਰੇ ਕੰਨੇ ਜੀ ਚ ਬੋਲੀ ਜਾਂਦਾ ਇਹ?
ਇਹ ਕੁਛ ਨਹੀਂ ਵੱਡੇ ਬਾਈ,
ਕੁਛ ਨੀ, ਕੁਛ ਨਹੀਂ।
ਹੈਂ?
ਇਹ ਸਾਡੀ ਉਹ ਗੱਲ ਆ ਕੋਈ।
ਇਹ ਪੋਟਡ ਗੱਲ ਆ।
ਹਾਂ,
ਰਿਪੋਰਟਡ ਕਿਹੜੀ ਦੱਸ?
ਪੋਟਡ,
ਇਹ ਕੀ ਹੁੰਦਾ?
ਉਹ ਪੋਟਡ ਦੱਸਾਂ ਤੁਹਾਨੂੰ ਕੀ ਹੁੰਦਾ ਇਹ ਪੋਟਡ ਮੀਨਸ?
ਸਾਨੂੰ ਪਤਾ ਨਹੀਂ। ਪੰਜਾਬੀ ਚ ਦੱਸ ਸਾਨੂੰ, ਅੰਗਰੇਜ਼ੀ ਗਰੂਜੀ ਨਹੀਂ ਆਉਂਦੀ ਸਾਨੂੰ।
ਪੰਜਾਬੀ ਚ ਪੰਜਾਬੀ ਚ ਇਹਦਾ ਇਹਦਾ ਮਤਲਬ ਹੈਗਾ ਦੋ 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 ਦੋ।
ਇਹ ਕੀ ਦੋ ਦੋ ਬਣੇ?
ਤਗੜੀ ਪੁਗੜੀ ਤਾਂ ਨੀ ਲਾਉਂਦਾ ਤੂੰ? ਜਿਹੜਾ ਦੋ ਰੋਜ਼ ਕਹਿ ਰਿਹਾ।
ਨਾ, ਇਹਦਾ ਮਤਲਬ ਆ ਗੱਲਬਾਤ ਚੰਗਾ। ਤਾੜੀਆਂ।
ਇਹ ਯਾਰ ਮੈਨੂੰ ਲੱਗਦਾ ਫੇਰ ਪਹਿਲਾਂ ਵਾਂਗੂ ਹੋ ਗਏ ਯਾਰ।
ਹੂੰ, ਲੱਗਦਾ ਯਾਰ ਐਵੇਂ ਲੱਛਣ ਜਿਹੇ।
ਨਾ ਵੀ ਯਾਰ,
ਕੱਲ ਇਹ ਗਿਆ ਖੇਤ ਖੂਤ ਕੋ ਗਿਆ ਨਹੀਂ?
ਗਿਆ ਤੀ ਇਹ
ਗਿਆ ਦੀ ਮੈਂ।
ਆਉਣਾ ਪਊਗਾ ਮੈਨੂੰ ਫੇਰ ਪਹਿਲਾਂ ਵਾਲੇ ਉਹ ਤੀ। ਇਹ ਫੇਰ ਉਹ ਹੋ ਵਿਗੜਦਾ ਜਾ ਰਿਹਾ ਹੁਣ।
ਨਾ ਯਾਰ, ਹੁਣ ਤਾਂ ਇਹਨਾਂ ਦਾ ਕੰਮ ਸਰਤਾ ਹੁੰਦਾ ਮਾਪਾ ਠੀਕ ਆ ਹੁਣ।
ਕੰਮ ਤਾਂ ਨਹੀਂ ਮੈਂ ਛੱਡਿਆ ਹੈਗਾ ਹਾਲੇ ਤੱਕ।
ਕੰਮ ਛੱਡਿਆ ਨਹੀਂ, ਬੱਲੇ ਬੱਲੇ।
ਊਂ ਤਾਂ ਮੈਂ ਛੱਡਿਆ ਹੋਇਆ ਕੰਮ ਤਾਂ ਊਂ ਮੈਂ, ਪਰ ਜੇ ਲੋੜ ਪੈ ਗਈ ਫਿਰ ਮੈਂ ਫੇਰ ਕਰ ਲੂੰ, ਚੱਕ ਲੂੰਗਾ ਚਿਮਟਾ ਫੇਰ।
ਪੱਗ ਨਾ ਤੂੰ ਬਾਬੇ ਦੇ ਵੀ ਨਹੀਂ ਬੰਦਾ
ਨਾਲ ਐ ਗੱਲ ਸੁਣ, ਹੁਣ ਹੁਣ ਤੂੜੀ ਵਾਲੀ ਮਸ਼ੀਨ ਆਪਣੀ ਚੱਲ ਰਹੀ ਹੈ, ਸਮਝ ਲੈ।
ਚਿਮੜਾ ਚੱਕ। ਉਹ ਚੱਲੀ ਨੀ ਤੂੜੀ ਵਾਲੇ ਭਾਈ ਨੂੰ ਆ ਜਾ ਦੋ, ਗੁਲਾਬ ਨੂੰ ਆ ਜਾ ਦੋ।
ਉਹ ਤੂੜੀ ਵਾਲੀ ਮਸ਼ੀਨ ਹੁਣ ਚੱਲੂਗੀ, ਸਮਝ ਲੈ ਚੱਲੂਗੀ।
ਉਹ ਯਾਰ ਉਹ ਬੰਦਾ ਉਹ ਬੰਦਾ ਦੇ ਕੇ ਤਾਂ ਗਿਆ ਯਾਰ ਉਹ।
ਚੱਲੀ ਨੀ ਚੱਲੀ।
ਓਏ ਚੱਲੂ ਬਸ ਇੱਕ ਨਾ ਅੱਧੇ ਦਿਨ ਵਿੱਚ।
ਉਹ ਚੱਲ ਰਹੀ ਆ ਮਸ਼ੀਨ ਉਹਦੀ, ਬੰਦਾ ਦੇ ਗਿਆ, ਉਹ ਬਾਹਰ ਗਿਆ ਹੋਇਆ ਕਿਤੇ ਕੰਮ।
ਉਹ ਹੋਰ ਕਿਧਰੇ ਚੱਲ ਰਹੀ ਆ
ਉਹ ਯਾਰ, ਕਿੱਦਾਂ ਦਾ ਤਾਂ ਉਹ ਆਇਆ ਨਹੀਂ ਯਾਰ, ਤੁਸੀਂ ਕਿਹੜੀ ਗੱਲਾਂ ਵਿੱਚ ਹੋ?
ਹੁਣ। ਹੁਣ ਉਹ ਸਿੱਟ ਰਹੇ ਨੇ ਹੋਰ ਕਿਸੇ ਦੇ।
ਲੈ ਯਾਰ ਆਹ ਗੱਲ ਕਰਾ ਉਹਦੇ ਨਾਲ ਮੇਰੀ।
ਠੀਕ ਆ, ਗੱਲ ਮੈਂ ਹੁਣੇ ਕਰ ਦਿੰਦਾ, ਤੂੰ ਮੇਰੀ ਗੱਲ ਸੁਣ। ਆਪਣੇ ਸਾਈਡ 'ਚ ਪਾਉਣੀ ਆ ਤੂੜੀ, ਉੱਥੇ ਧਿਆਨ ਨਾਲ ਭਰਨਾ ਉਹ।
ਤੂੜੀ ਪਾਉਣੀ ਆ ਨਾਲੇ।
ਖੰਘ ਦਾ ਤੈਨੂੰ ਮੈਂ ਕਰ ਦੂੰ ਲੋਟ।
ਅੱਛਾ,
ਨਾਲ ਲੇਬਰ ਨੂੰ ਕਹਿ ਕੇ ਵਧੀਆ ਅੰਦਰ ਪਵਾ ਲਈ।
ਇਹ ਵੀ ਯਾਰ ਕੰਮ ਕੁਮ।
ਲੇਬਰ ਦਾ ਜਿਵੇਂ ਸੋਚ ਪੰਜ ਸੌ ਰੁਪਏ ਨਾ ਹਜ਼ਾਰ ਰੁਪਏ ਦਿੰਦੇ ਹੋ, ਲੇਬਰ ਲੱਗੂ ਇੱਥੇ।
ਲੇਬਰ ਨੂੰ ਫੁੱਲ ਪੈਸੇ ਦਿੰਨੇ ਆਪਾਂ ਆਪਾਂ ਨੇ ਕੋਠਾ ਭਰਨਾ ਉਹ।
ਪੈਸੇ ਦਵਾਂਗੇ ਯਾਰ, ਬੰਦੇ ਲਿਆ ਤੂੰ ਆਪਣੇ, ਤੂੜੀ ਪਾਉਣੀ ਆ।
ਚੱਲ ਮੈਂ ਗੁਲਾਬ ਨੂੰ ਯਾਰ ਫੋਨ ਹੀ ਕਰ ਦਿੰਦਾ ਵੀ ਕਰ।
ਤੂੜੀ ਦਾ ਬੰਦੇ ਬਹੁਤ ਹੈ। ਲੈ ਤੂੰ ਮੇਰੀ ਗੱਲ ਕਰਾ ਯਾਰ।
ਉਹਨੂੰ ਬੁਲਾ ਲਾ ਯਾਰ ਤੂੰ।
ਉਹ ਦੂਏ ਨੂੰ ਚੱਲਿਆ ਜਾਂਦਾ ਉਹ।
ਮੈਂ ਕਰਦਾ, ਮੈਂ ਕਰਦਾ, ਉਹ ਮੈਂ ਕਰਦਾ।
ਉਹ ਤੈਨੂੰ ਯਾਰ ਕਿੱਥੇ ਯਾਰ ਮਾਲਕ ਫੋਨ ਕਰਨਗੇ, ਤੂੰ ਯਾਰ ਫੋਨ ਕਰੀ ਜਾਂਦਾ, ਤੂੰ ਕਰ ਲੈ ਗੱਲ।
ਤੂੰ ਸਾਡਾ ਚੇਲਾ ਯਾਰ। ਹੈਲੋ, ਉਹ ਖੜ ਜਾ ਗੁਰੂ।
ਉਹ ਯਾਰ, ਤੂੰ ਮੇਰੀ ਗੱਲ ਕਰਾ ਯਾਰ।
ਹੈਲੋ, ਓਏ ਆ ਬਾਈ ਗੁਲਾਬ, ਕਿੱਧਰ ਵਗ ਗਏ ਯਾਰ? ਤੂੰ ਆਈ ਨਹੀਂ ਯਾਰ।
ਹਾਂ ਭਾਈ ਗੁਲਾਬ।
ਆ ਜਾ ਯਾਰ ਫਿਰ ਛੇਤੀ ਹੁਣ ਆ ਜਾ।
ਆ ਗਿਆ।
ਕਿੰਨੇ ਕ ਮਿੰਟਾਂ ਤੱਕ ਆ ਰਿਹਾ?
ਓਏ ਹੋਏ ਹੋਏ।
ਪੰਜ ਦਸ ਮਿੰਟਾਂ ਚ।
ਉਹਦਾ ਚਾਲ ਹੀ ਲਾਊ।
ਚੱਲ ਠੀਕ ਆ, ਚੰਗਾ।
ਲੈ ਯਾਰ, ਮੇਰੀ ਗੱਲ ਤਾਂ ਕਰਾ ਸੀ ਨਹੀਂ।
ਤੈਨੇ ਕੀ ਗੱਲ ਕਰਨੀ ਆ?
ਇਹ ਹੈ ਨਾ ਉਹੀ ਕੁੜੀ ਜਿੰਨੇ ਦੇ ਘਰੇ ਗਲਾਸਾ ਮਾਰਿਆ ਹੋਣਾ।
ਨਹੀਂ ਯਾਰ, ਵੱਡੇ ਬਾਈ ਫੋਨ ਇੱਕ ਹੋਰ ਕਰ ਲੈ, ਕਰ ਲਾ ਫੋਨ, ਬਾਹਰ ਜਾ ਕਰ ਲਾ।
ਕਿਹਨੂੰ ਕਰਾਂ?
ਨਹੀਂ, ਇੱਧਰ ਨੂੰ ਜਾ ਕੇ ਕਰ ਲਾ, ਉਹਨੂੰ ਕਰ ਲਾ।
ਖੜ ਜਾ, ਮੈਂ ਜਾ ਕੇ। ਅੱਸਿਆ।
ਆ ਗਿਆ ਮਸ਼ੀਨ ਵਾਲਾ ਬੰਦਾ।
ਹੈਲੋ, ਉਹ ਲਵਲੀ।
ਕਿਹੜੀ ਕਣਕ ਵੱਢਣੀ ਆ? ਦਾਰੇ ਵਾਲੀ।
ਖਾਣ ਪੀਣ ਦੀ ਅੱਜ ਨਾ ਲਈ ਲਈ ਆਈ, ਠੀਕ ਹੈ? ਕੱਲ ਨੂੰ ਆ ਜਾਊਂਗੀ। ਓਕੇ ਓਕੇ, ਪਹਿਲਾਂ ਕਰ ਕਰ ਲਈ ਗੱਲ।
ਕਰ ਲਈ?
ਹਾਂ ਹਾਂ ਕਰ।
ਲੈ ਵੱਡੇ ਬਾਈ ਤੇਰਾ ਫੋਨ। ਠੀਕ ਆ।
ਠੀਕ ਹੈ, ਨਾਲੇ ਹੌਲੀ ਬੋਲਿਆ ਕਰ ਤੂੰ ਸਾਰੇ ਪਿੰਡ ਨੂੰ।
ਓਏ ਉਹ ਵੀ ਨਹੀਂ ਆਇਆ ਯਾਰ ਆਪਣਾ ਬੰਦਾ ਯਾਰ, ਜਿਹੜਾ ਉਹ ਤੈਨੂੰ ਤੋਤੇ ਕਹਿ ਰਿਹਾ ਸੀ ਕੰਮ ਤੇ ਲੱਗਾ।
ਕੌਣ? ਉਹ ਤੋਤੇ ਵਿੱਚੋਂ
ਹਾਂ, ਅੱਗੇ ਬੁਲਾ ਯਾਰ ਉਹਨੂੰ।
ਸੱਤ ਲੱਖ ਦਾ ਫੋਨ ਕਰਦੇ, ਤੁਹਾਡੇ ਫੋਨ ਏਡੀ ਕਹਿੰਦੇ ਆਈਫੋਨ ਲੈ ਕੇ ਆਓ, ਫਿਰ ਫਿਰ ਫੋਨ ਕਰਿਆ ਕਰਾਂ। ਐਵੇਂ ਕਿੱਥੇ ਉਹ ਤੁਹਾਡੇ ਉਹ ਠੀਕ ਹੈ ਬਾਈ।
ਉਹ ਤਾਂ ਆ ਗਿਆ ਓਏ, ਉਹ ਆ ਗਿਆ ਤੂੰ।
ਉਹ ਤਾੜੀਆਂ ਵੀ ਤਾੜੀਆਂ ਲਾ ਦੋ ਜੈ ਮਸਾ।
ਤਾੜੀਆਂ ਕਾਹਦੀਆਂ ਹੋ ਗਈਆਂ ਇਹ?
ਤਾੜੀਆਂ ਅੱਜ ਆ ਤੋਤੇ ਵਿੱਚੋਂ।
ਤੂੰ ਇੰਨੇ ਦਿਨ ਨਹੀਂ ਆਇਆ ਹੋਇਆ।
ਤੂੰ ਇੰਨੇ ਦਿਨ ਪਾਏ
ਮੈਂ ਬਿਮਾਰ ਹੋ ਗਿਆ ਸੀ ਬਈ।
ਬਿਮਾਰ ਫੋਨ ਤਾਂ ਕਰ ਦਿੰਦਾ ਕੋਈ।
ਫਿਰ ਤੂੰ ਯਾਰ ਫੋਨ ਦਾ ਕਰਦਾ ਨਾ
ਪ੍ਰਧਾਨ ਨੇ ਦਵਾਈ ਦਵਾਈ ਦਵਾ ਕੇ ਲੱਗੀ, ਬਿਮਾਰ ਹੋ ਗਿਆ।
ਇਹਨੂੰ ਲਵਾ ਦੀ ਤੂੜੀ ਵਾਲੀ ਜੋ ਮਾੜੀ ਮੋਟੀ ਪੈਕ ਦੀ ਲਵਾ ਦੀ ਇਹਨੂੰ।
ਨਾ ਕੋਈ ਫੋਨ ਕਰਿਆ।
ਨੰਬਰ ਨਹੀਂ ਪਤਾ ਜੀ ਤੁਹਾਡਾ? ਨੰਬਰ ਮੈਂ ਦੱਸਾਂ, ਜ਼ੀਰੋ ਜ਼ੀਰੋ ਪੰਜ ਸੌ।
ਹੁਣ ਗੱਲ ਸੁਣ ਲਾ, ਹੁਣ ਤੁਸੀਂ ਓਏ ਹੁਣ ਤੁਸੀਂ ਬੰਦੇ ਬੰਦੇ ਰਲ ਕੇ ਦੋਨੇ ਹੁਣ ਇਹਨੂੰ ਕਹੇ ਬਾਈ ਕੰਮ ਕਰਨਗੇ ਯਾਰ।
ਨੰਬਰ ਹੈ ਕੋਈ ਨੰਬਰ ਨਹੀਂ। ਜ਼ੀਰੋ ਜ਼ੀਰੋ ਪੰਜ ਹੁਣ। ਠੀਕ ਹੈ, ਇਹ ਨੰਬਰ।
ਪਹਿਲਾਂ ਕੱਲਾ ਦੀ ਆ ਪਿੰਡ ਤਾਂ ਘੱਟ ਕਹਿੰਦੇ ਤੇ ਹੁਣ ਦੋਨੇ ਰਲ ਕੇ ਕੰਮ।
ਹੁਣ ਖੇ- ਅੱਜ ਤਾਂ ਸਾਡੇ ਕੋਲ ਹੀ ਹੈ ਤੂੰ ਬਸ।
ਹੂੰ।
ਅੱਜ ਮੈਂ ਗੁਲਾਬ ਨੂੰ ਫੋਨ ਕਰ ਦਿੰਦਾ, ਉਹ ਆ ਗਿਆ ਬਸ।
ਚੱਲ ਫਿਰ ਮਾਰ ਗਿਆ ਉਹ ਗੇੜਾ। ਹੁਣ ਤੂੰ ਉੱਧਰ ਜਾ ਡੰਗਰਾਂ ਕਣੀ, ਤੂੰ ਉੱਧਰ ਜਾ, ਉਹ ਖੇਤ ਜਾ।
ਚਲੋ ਮੈਂ ਗੁਲਾਬ ਨੂੰ ਫੋਨ ਕਰਦਾ ਫਿਰ।
ਨਾ ਨਾ, ਇਹਨੂੰ ਪਹਿਲਾਂ ਡੰਗਰਾਂ ਦਿਖਾ ਦੇ, ਫਿਰ ਇਹਨੂੰ ਖੇਤ ਦਿਖਾ ਦੇ ਸਾਰੇ, ਠੀਕ ਆ?
ਕਰਾਂ ਗੁਲਾਬ ਨੂੰ ਫੋਨ?
ਉਹ ਯਾਰ ਕਿੰਨੀ ਹੈ?
ਹੋ ਗੁਲਾਬ ਨੂੰ ਫੋਨ ਕਰਾਂ?
ਗੁਲਾਬ ਆ ਰਿਹਾ।
ਉਹ ਯਾਰ ਗੁਲਾਬ ਤਾਂ ਵੀ
ਉਹਨੂੰ ਕਹਿ ਦੇਣਾ ਵੀ ਘਰੇ ਆ ਜੀ ਮਾੜਾ ਜਿਹਾ, ਫਿਰ ਖੇਤ ਵਗ ਜੂਗਾ।
ਹਾਂ ਹਾਂ, ਫਿਰ ਜਾਇਆ ਤੂੰ, ਤੂੰ ਜਾਇਆ ਇੰਨੇ ਫਿਰ
ਆ ਰਿਹਾ, ਉਹ ਕਰ ਦੇ।
ਉਹ ਗੁਲਾਬ ਯਾਰ ਅੱਜ ਹੀ ਆ ਯਾਰ, ਛੇਤੀ ਆ
ਜਾ ਯਾਰ, ਜਾ ਯਾਰ,
ਤੁਸੀਂ ਜਾਇਆ ਉਹ ਦੋਨੇ ਫਿਰ
ਯਾਰ, ਆਪਣੇ ਤੂੜੀ ਕਰਨੀ ਯਾਰ ਅੱਜ।
ਜਾ ਯਾਰ।
ਠੀਕ ਆ, ਆ ਜਾ।
ਜਾਇਆ ਤੂੰ ਇੰਨੇ।
ਨਾ ਤੈਨੂੰ ਪਹਿਲਾਂ ਕਹਿ ਰਿਹਾ ਤੂੰ ਤੂੰ ਬੱਚੂ ਤੂੰ ਕੁਛ ਨਹੀਂ ਬਿਮਾਰ ਸੀ, ਮੈਂ ਦੇਖਿਆ ਤੈਨੂੰ। ਟਾਈਮ ਤੇ ਆਇਆ ਕਰ। ਤੂੰ ਨੰਬਰ ਦੱਸਦਾ ਕੀ ਸੀ ਨੰਬਰ ਆਪਣਾ?
ਪੈਗੜੀ ਪੂੜੀ ਤਾਂ ਨਹੀਂ ਲਾਉਂਦਾ ਤੂੰ?
ਨਾ। ਆ ਆਪਣਾ ਨੰਬਰ ਕੀ ਸੀ?
Zero zero five five hundred.
ਉਹ ਤੁਹਾਡੀ ਐ ਮੇਰੀ ਜ਼ੀਰੋ ਜ਼ੀਰੋ ਪੰਜ ਸੌ।
ਚੱਲ ਜਾ ਓਏ, ਗੱਲਾਂ ਨਾ ਮਾਰੀ ਜਾਓ, ਕੰਮ ਕਰੋ ਜਾ ਕੇ, ਜਾਓ।
ਉਹ ਨੰਬਰ ਦੱਸ ਰਿਹਾ ਸੀ ਯਾਰ ਇਹਨੂੰ।
ਨੰਬਰ ਯਾਰ ਤੈਨੂੰ ਕਿੰਨੇ ਵਾਰੀ ਕਹਿਣਾ, ਜਾ ਭੱਜ
ਓਏ ਫੂਸ ਫਾਸ ਇਕੱਠਾ ਕਰੋ, ਲਵੇ ਕਰੋ
ਜਾ ਓਏ।
ਚੱਲ ਪਹਿਲਾਂ ਮੈਂ ਤੈਨੂੰ ਨੰਬਰ ਦੱਸਦਾ, ਜ਼ੀਰੋ ਜ਼ੀਰੋ ਪੰਜ ਆਇਆ, ਇਹ ਤਾਂ ਬਿੱਲੀ ਨਹੀਂ।
ਜਾ ਕੇ ਜਾਓ।
ਜ਼ੀਰੋ ਜ਼ੀਰੋ ਪੰਜ ਸੌ ਇੱਕ ਸੌ ਬਾਈ।
ਵਿਹਲੇ ਕਿੱਥੇ ਆ? ਇਹ ਦੇਖ ਲੈ ਯਾਰ, ਕਿਹੋ ਜਿਹੇ ਬੰਦੇ ਰੱਖੇ ਨੇ ਯਾਰ ਆਪਾਂ ਨੇ ਯਾਰ।
ਇਹ ਯਾਰ ਤੂਤੇ ਵਾਲਾ ਬੰਦਾ ਸੈੱਟ ਲੱਗਦਾ।
ਉਹ ਯਾਰ ਸਰੀਰ ਬਹੁਤ ਟੁੱਟ ਰਿਹਾ ਯਾਰ ਭੈਣ ਦੇ ਰਾਤ।
ਉਹ ਦੇਖੀ ਪ੍ਰਧਾਨ ਸਾਹਿਬ, ਰੈਸਟ ਕਰ ਤੂੰ ਨਾ।
ਰੈਸਟ ਨਹੀਂ, ਰਾਤ ਭੈਣ ਚੋ ਪੀ ਲਈ ਜ਼ਿਆਦੇ, ਹੁਣ ਸਾਲੀ ਤੋੜ ਲੱਗ ਰਹੀ ਹੈ ਸਰੀਰ ਨੂੰ।
ਹਾਂ। ਅੱਛਾ। ਹਾਂ।
ਹੋਰ ਆ ਉਹਦੇ ਫੁੱਲ ਟਾਈਟ ਕਰਾਤਾ ਕੰਮ ਭੈਣ ਚੋ, ਹਜੇ ਤੱਕ ਨਹੀਂ ਉਤਰੀ ਹੈਗੀ।
ਗਲਾ।
ਰਿਸ਼ਤੇਦਾਰੀ ਚ ਲਾਉਣਾ ਆਪਾਂ, ਉਹ ਨਹੀਂ ਲਾਉਂਦੇ ਹੈਗੇ ਨਾ।
ਹਾਂ, ਅਸੀਂ ਵੀ ਨਹੀਂ ਨਾ।
ਰਿਸ਼ਤੇਦਾਰੀ ਤੈਨੂੰ ਪਤਾ ਸਰੀਰ ਆਪਾਂ ਤਾਂ ਊਂ ਨਹੀਂ ਲਾਉਂਦੇ ਹੈਗੇ, ਉਹਦਾ ਧੱਕੇ ਨਾਲ ਲਵਾਤੀ ਯਾਰ ਉਹਨੇ, ਕਹਿੰਦਾ ਲਾ ਪੈ ਗਈ।
ਹਾਂ।
ਆ ਗਿਆ ਲੈ ਗਲਾਵਾ।
ਹੋਰ ਬਾਈ ਗੁਲਾਬ, ਕੀ ਹਾਲ ਆ?
ਉਹ ਗਲਾ ਕਿਵੇਂ ਆ?
ਵਧੀਆ ਬਈ।
ਹੋਰ ਗਲਾ
ਕਿੱਧਰ ਵਗ ਗਿਆ ਦੀ ਯਾਰ? ਤੈਨੂੰ ਉਡੀਕਦੇ ਰਹੇ ਅਸੀਂ।
ਕੰਮ ਵਗ ਗਿਆ ਸੀ।
ਬੈਠੋ।
ਕੰਮ ਯਾਰ ਏਦਾਂ ਦਾ ਕੰਮ ਤੇਰਾ ਬਹੁਤ ਕੰਮ ਕਰਦਾ ਮੁੰਡਾ ਯਾਰ ਇਹ। ਹੋਰ ਫਿਰ?
ਕਿਸੇ ਦੇ ਵੱਢਣ ਵਗ ਗਿਆ ਸੀ ਬਈ।
ਅੱਛਾ।
ਆਪਣੇ ਤੂੜੀ ਤੂੜੀ ਲੈ ਕੇ ਆਏ ਅੱਜ?
ਤੂੜੀਆਂ ਲੈ ਕੇ ਆਇਆ।
ਹਾਂ ਬਸ ਤੂੜੀ ਕਰਨੀ ਆਪਣੇ।
ਹਾਂ, ਉਹ ਬੰਦੇ ਗਏ ਹੋਏ ਨੇ ਆਪਣੇ ਦੂਏ, ਠੀਕ ਆ।
ਦੂਆ ਹੀ।
ਹਾਂ, ਜਿਹੜੇ ਦੋ ਦੋ ਬੰਦੇ ਰੱਖ ਲਏ ਆਪਾਂ ਨੇ, ਇੱਕ ਹੋਰ ਰੱਖ ਲਿਆ।
ਇੱਕ ਤਾਂ ਹੈਗਾ ਸੀ ਪਹਿਲਾਂ ਹੀ।
ਇੱਕ ਹੋਰ ਰੱਖਿਆ ਆਪਾਂ ਨੇ।
ਅੱਛਾ ਜੀ।
ਹਾਂ।
ਆਪਣੇ ਬਸ ਤੂੰ ਖੇਤ ਭੱਗ ਜਾ ਫਿਰ, ਖੇਤ ਤੇ ਗਏ ਹੋਏ ਨੇ ਉਹ।
ਠੀਕ ਹੈ। ਕਿੱਦ ਕਿਹੜੇ ਖੇਤ ਜੀ?
ਖੇਤ ਆਪਣੇ ਇੱਧਰ ਆ, ਨ- ਸੂਏ ਲਵੇ।
ਠੀਕ ਹੈ।
ਹਾਂ।
ਜਾਵਾਂ ਜੀ ਫਿਰ ਮੈਂ?
ਹਾਂ ਤੂੰ ਭੱਗ ਜਾ, ਉੱਥੇ ਹੀ ਨੇ ਉਹ।
ਠੀਕ ਹੈ।
ਐਂ ਕਰੀ, ਉਰੇ ਆ, ਦਸ ਟਰਾਲੀਆਂ ਦਾ, ਦਸ ਵੀਹ ਟਰਾਲੀਆਂ ਦਾ ਆਪਣੇ ਸੈੱਟ 'ਚ ਪਾਉਣੀਆਂ ਨੇ, ਬਾਕੀ ਲੋਕਾਂ ਦੇ ਊਂ ਸੱਟੇ ਹੋਣੀਆਂ, ਜਿਹੜਾ ਕਿਰਾਇਆ ਹੋਇਆ ਉਹਨਾਂ ਦੇ ਲਾਉਣੀਆਂ, ਠੀਕ ਆ?
ਠੀਕ ਹੈ ਜੀ।
ਲੇਬਰ ਹੈਗੀ ਆ ਤੇਰੇ ਕੋਲ ਤਾਂ?
ਹੈਗੀ ਹੈ ਜੀ।
ਬਸ ਠੀਕ ਆ, ਉਹ ਪਾ ਦੇਣਗੇ ਫਿਰ, ਫੋਨ ਕਰ ਦੂੰਗਾ।
ਜਾਵਾਂ ਜੀ ਹੁਣ?
ਠੀਕ ਆ।